ਤੇ ਨਹੀਂ ਰਹਿ ਜਾਣਾ ਆ ਕੈਮਰੇ ਵਾਲਿਓ ਮੀਡੀਆ ਵਾਲਿਓ ਦਿਖਾ ਦਿਓ ਕਬਰ ਇੱਥੇ ਇੱਥੇ ਜਾਣਾ ਸਾਰਿਆਂ ਨੇ ਅਸੀਂ ਆਪਣੀ ਮਾਂ ਦੀ ਅਸੀਂ ਆਪਣਾ ਕਬਰ ਤੇ ਜਿਹੜੀ ਆਏ ਭਾਜੀ ਇਹ ਵੀ ਇੱਥੇ ਭੇਜਣ ਲੱਗੇ ਆ ਅਸੀਂ ਆਪ ਵੀ ਸਾਰਿਆਂ ਨੇ ਇੱਥੇ ਜਾਣਾ ਸਾਰਿਆਂ ਨੇ ਇੱਥੇ ਜਾਣਾ ਸੋ ਇਸ ਕਰਕੇ ਸੋ ਇਸ ਕਰਕੇ ਬਣਾਓ ਤੁਸੀਂ ਹੁਣ ਕਫਨ ਦਫਨ ਵੀ ਹੋ ਰਿਹਾ ਸਾਡੇ ਅੱਬਾ ਜੀ ਦਾ ਕਫਨ ਦਫਨ ਹੋ ਰਿਹਾ ਜੀ ਸਾਡਾ ਬਾਪ ਸ਼ਹਿਨशाह ਬਾਪ ਸਾਡਾ ਸਾਡੀ ਮਾਂ ਸ਼ਹਿਜ਼ਾਦੀ ਦੋਨੇ ਇਕੱਠੇ ਹੋਣ ਜਾ ਰਹੇ ਅੱਜ ਅੱਲਾ ਨੇ ਉਹਨਾਂ ਨੂੰ ਇਕੱਠਾ ਕਰ ਦਿੱਤਾ ਅੱਜ ਇਕੱਲੇ-ਇਕੱਲੇ ਰਹਿ ਨਹੀਂ ਸਕੇ ਇਕੱਲੇ-ਇਕੱਲੇ ਨਹੀਂ ਰਹਿ ਸਕੇ ਇਸ ਕਰਕੇ ਅੱਲਾ ਨੇ ਇਕੱਠੇ ਕਰ ਦਿੱਤਾ ਇਹ ਹੁੰਦਾ ਸੱਚਾ ਪਿਆਰ ਇਹਨੂੰ ਕਹਿੰਦੇ ਸੱਚਾ ਪਿਆਰ Heer Ranjha Leela Majnu ਤੁਸੀਂ ਸਾਰੇ ਸੁਣੇ ਹੋਣੇ ਪਰ ਅਸਲੀ ਮੇਰੇ ਮਾ ਮਾਪੇ ਜਿਹਨਾਂ ਨੇ ਇਸ਼ਕ ਇਹ ਹੁੰਦਾ ਇਸ਼ਕ 15 ਦਿਨ ਵੀ ਨਹੀਂ ਗੱਡੇ 15 ਦਿਨ ਨਹੀਂ ਗੱਡੇ ਮੇਰੀ ਮਾਂ ਮੇਰੇ ਬਾਪ ਨੇ ਮੇਰੀ ਮਾਂ ਤੋਂ ਬਿਨਾ ਬਾਕੀ ਮੈਨੂੰ ਮਾਫੀ ਦੇਉਂ ਮਰਮ ਅੱਜ ਮੈਂ ਆਪਣੇ ਬਾਪ ਦਾ ਜਿੱਦਾਂ ਮੇਰਾ ਬਾਪ ਮੈਨੂੰ ਛੋਟਾ ਹੁੰਦਾ ਸਾਨੂੰ ਮੈਨੂੰ ਇਹਨੂੰ ਸਾਨੂੰ ਨਾ ਨਿਲਾਉਂਦਾ ਸੀ ਐਦਾਂ ਦਾ ਕਰਕੇ ਸਿਰ ਮਾਰ ਕੇ ਨਿਲਾਇਆ ਅੱਜ ਅਸੀਂ ਆਪਣੇ ਬਾਪ ਨੂੰ ਐਦਾਂ ਦਾ ਸਿਰ ਮਾਰ ਕੇ ਨਿਲਾਇਆ ਇਹ ਬੱਚਾ ਆਲੀ ਫੀਲਿੰਗ ਦਿੰਦਾ ਜਿੱਦਾਂ ਇੱਕ ਬੱਚੇ ਨੂੰ ਲੜਾਈ ਨਾ ਹੁੰਦਾਂ ਆਪਣੇ ਬਾਪ ਨੂੰ ਇਹਦੀ ਮੇਰੀ ਮੈਂ ਤੇ ਆਸਾਂ ਰੂ ਤੁਸੀਂ ਆਪਣੇ ਮਾ ਬਾਪ ਨੂੰ ਉਹਨਾਂ ਦਾ ਖਿਆਲ ਰੱਖੋ ਆਪਣੇ ਬਾਪਾ ਦਾ ਖਿਆਲ ਰੱਖੋ ਇਹ ਦੁਆਰਾ ਨਹੀਂ ਮਿਲਦੇ ਇਹ ਕਦੀ ਨਹੀਂ ਆਉਂਦੇ ਦੁਆਰਾ ਪੁਲੀਸ ਆਪਣੇ ਬਾਪਾ ਦਾ ਖਿਆਲ ਰੱਖੋ ਤੁਸੀਂ ਉਹ ਕਦੀ ਉਹਨਾਂ ਨੂੰ ਕਦੀ ਉੱਚੀ ਵਾਲਾ ਬੋਲੋ ਮੈਨੂੰ ਚਾਹੀਦਾ ਨਹੀਂ ਮਾਰਾ ਬੋਲੂ ਪਰ ਸਾਹਿਬ ਜਿਗੜਾ ਬਣਾ ਬੰਦੋ ਪਰ ਮੈਂ ਜਿਗੜਾ ਬਣਾਉਣਾ ਪਰ ਅੱਲਾ ਵੀ ਇਸ ਚੀਜ਼ ਦੀ ਇਜਾਜ਼ਤ ਨਹੀਂ ਦਆ ਪਰ ਚਾਹੇ ਮੈਂ ਕਬਰ ਦੇ ਵਿੱਚ ਖੜਾ ਰੋ ਰਿਹਾ ਪਰ ਮੈਂ ਮਾਪੇ ਦੇ ਹਕੂਕ ਬਿਆਨ ਕਰ ਰਿਹਾ ਇਹ ਜਿਹੜਾ ਨਹੀਂ ਕਰੂਗਾ ਨਾ ਉਹ ਰੁੱਲੂਗਾ ਉਹ ਰੁੱਲੂ ਕੌਣ ਦਿੱਤ ਲੱਗੀ ਨਹੀਂ ਹੋ ਸਕਦੀ ਕਦੀ ਜਿਹਨੇ ਆਪਣੇ ਮਾਪੇ ਨੂੰ ਜਿਹਨੇ ਆਪਣੇ ਮਾਪੇ ਦਾ ਦਿਲ ਛੰਦਾ ਨਹੀਂ ਲਗੀਦਾ ਉਹ ਕਦੀ ਕਾਮਯਾਬ ਨਹੀਂ ਹੋ ਸਕਦਾ ਅਸੀਂ ਦੇਖੋ ਸਾਨੂੰ ਮੀਡੀਆ ਕੜਾ ਸਾਰੇ ਕਲਾਕਾਰ ਖੜੇ ਜਿਹੜੇ ਜਿਹੜੇ ਬਣਿਆ ਉਹਨਾਂ ਨੇ ਆਪੋ ਆਪਣੇ ਮਾਪੇ ਬਾਪ ਦੀ ਠੰਡੀ ਹਵਾ ਲਈ ਆ ਉਹਨਾਂ ਦੀ ਅਸੀਸਾਂ ਲਈ ਆ ਤਾਂ ਕਰਕੇ ਉਹ ਅੱਜ ਕਲਾਕਾਰ ਆ ਤਾਂ ਕਰਕੇ ਮਨਿਸਟਰ ਆ ਤਾਂ ਕਰਕੇ ਮੰਤਰੀ ਆ ਆ ਸਮਾਂ ਬਾਦਸ਼ਾਹ ਸਾਦਾ ਆ ਸ਼ਹਿਨ ਸ਼ਾ ਲੋਕ ਪਿਆ ਸਾਡਾ ਜਿਹਨੇ ਸਾਨੂੰ ਜੰਮਿਆ ਤੁਸੀਂ ਇੰਨੀ ਇੱਜ਼ਤ ਕਰਦੇ ਹੋ ਪੋਡਕਾਸਟਾਂ ਦੇਖਦੇ ਹੋ ਇੰਨਾ ਕੁਝ ਦੇਖਦੇ ਆ ਵੀ ਖਾਨ ਸਾਹਿਬ ਆ ਗੱਲਾਂ ਤੁਹਾਡੀਆਂ ਬਹੁਤ ਵਧੀਆ ਲੱਗਦੀਆਂ ਤੁਸੀਂ ਪਾਕ ਕੀਤਾ ਉਹ ਕੀਤਾ ਹੈ ਉਹ ਕੀ ਇਹਨਾਂ ਦੇ ਵਿੱਚ ਇੱਕ ਹੋ ਭਈਆਂ ਮਾਮਲੀ ਹੋ ਇਹਨਾਂ ਮੈਂ ਗੱਲਾਂ ਕਰਕੇ ਦਿਲ ਜਾਨੇ ਮਿੱਟੀ ਦੇ ਆਪਦੀ ਮਾਂ ਨੂੰ ਟਾਈਮ ਦੇ ਦਿਓ ਆਪਣੇ ਬਾਪ ਨੂੰ ਟਾਈਮ ਦੇ ਦਿਓ ਦੁਨੀਆਂ ਨਹੀਂ ਮਿਲਦੀ ਖੀ ਜੰਦੀ ਗੀ ਤੁਹਾਨੂੰ ਬਤਾ ਦਈਏ ਆਪਣੇ ਬਾਪ ਨੂੰ ਕਿੱਦਾਂ ਦੇ ਬਣਾਉਣਾ ਦੁਆ ਨੀ ਮਿਲਦੀ ਜ਼ਿੰਦਗੀ ਜਿਗਰ ਦੀ ਕਦੀ ਵੀ ਅਣਗਿਆਲੀ ਨਾ ਕਰਿਓ ਮੇਰਾ ਭਰਾ ਜਿੰਨੇ ਵੀ ਆ ਸਾਰੇ ਜਿਹੜੇ ਸੁਣ ਰਹੇ ਆ ਆਪਣੇ ਮਾਪੇ ਆਪ ਦੀ ਕਦਰ ਕਰਿਆ ਕਰੋ ਭਰਾਵਾ ਅਸੀਂ ਖਾਲੀ ਹੋ ਕੇ ਬਹਿ ਗਏ ਆ ਥੱਲੇ ਹੋ ਕੇ ਬਹਿ ਗਏ ਅਰੇ ਮਾਫ ਕਰ ਦਿਓ ਜੀ ਦੁਆ ਕਰੋ ਜਿੰਨੇ ਵੀ ਜਾਣੇ ਦੇਖ ਰਹੇ ਆ ਲਾਈਵ ਸਾਰੇ ਜਾਣੇ ਸਾਡੇ ਮਾਪੇ ਆ ਤੇ ਦੁਆ ਕਰੋ ਤੇ ਦੁਨੀਆ ਦੇ ਹਰੇਕ ਮਾਪੇ ਵਾਸਤੇ ਦੁਆ ਕਰੋ ਮਾਪੇ ਵਾਸਤੇ ਦੁਆ ਕਰੋ ਕਦੀ ਵੀ ਮਾਪੇ ਬਾਪ ਨੂੰ ਸ਼ਮਸ਼ਾਨ ਘਟੋ ਆ ਆ ਕਦੀ ਵੀ ਮਾਪੇ ਬਾਪ ਫਿਰਦਾ ਸ਼ਰਮਤ ਨਹੀਂ ਜਾਣੇ ਚਾਹੀਦੇ ਕਦੀ ਵੀ ਉਹ ਜਾਣੇ ਵੀ ਚਾਹੀਦੇ ਕਦੇ ਵੀ ਬਾਕੀ ਹੁਣ ਸਾਡੇ ਅਸੀਂ ਅੱਭੇ ਨੂੰ ਦਰੋਂਣ ਲੱਗੇ ਆ ਜੀ ਆਖਰੀ ਆ ਬਸ ਮਾਫ ਕਰਿਓ ਬੋਲਿਆ ਚੱਲਿਆ ਪਰ ਆਪਣੇ ਮਾਪੇ ਬਾਪ ਦੀ ਕਦਰ ਕਰਉਂਦੀ ਸੀ